ਕੱਢੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਪੰਜਾਬ ਅਤੇ ਡੀਜੀਪੀ ਸਾਹਿਬ ਪੰਜਾਬ ਵੱਲੋਂ ਪੂਰੇ ਪੰਜਾਬ ਦੇ ਅੰਦਰ ਨਸ਼ਾ ਤਸਕਰਾਂ ਨੂੰ ਕਾਬੂ ਕਰਨ ਅਤੇ ਉਹਨਾਂ ਵੱਲੋਂ ਜਿਹੜੀ ਪਿਛਲੇ 5 ਸਾਲਾਂ ਦੇ ਵਿੱਚ ਮੂਵੇਬਲ ਜਾਂ ਇਮੂਵੇਬਲ ਪ੍ਰਾਪਰਟੀ ਬਣਾਈ ਗਈ ਹੈ ਉਹਨੂੰ ਫ੍ਰੀਜ਼ ਕਰਨ ਦੇ ਲਈ ਪੂਰੇ ਸਟੇਟ ਦੇ ਵਿੱਚ ਮੁਹਿੰਮ ਚਲਾਈ ਗਈ ਹੈ ਉਸੇ ਲੜੀ ਦੇ ਵਿੱਚ ਅਸੀਂ ਸਾਡੇ ਸ੍ਰੀ ਭਾਗੀਰਾਦ ਸਿੰਘ ਜੀ ਮੀਨਾ ਐਸਐਸਪੀ ਸਾਹਿਬ ਸ੍ਰੀ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਇਹਦੇ ਯੋਗ ਹਦਾਇਤਾਂ ਤੇ ਜਿਹੜਾ ਹੈਗਾ ਸਾਡੇ ਸਬਡਿਵੀਜ਼ਨ ਲੰਬੀ ਦੇ ਅ ਹਰਜੀਤ ਸਿੰਘ ਪੁੱਤਰ ਪ੍ਰਤਾਪ ਸਿੰਘ ਜਿਹਦੇ ਉੱਪਰ ਕਾਫੀ ਜਿਹੜੇ ਹੈਗੇ ਆ ਨਸ਼ਾ ਤਸਕਰੀ ਦੇ ਮੁਕਾਦਮੇ ਦਰਜ ਆ ਹੈ ਵੀ ਰਿਕਵਰੀ ਦੇ ਪਰਚੇ ਦਰਜ ਨੇ ਉਹਨੇ ਜਿਹੜੀ ਪਿਛਲੇ 5 ਸਾਲਾਂ ਦੇ ਵਿੱਚ ਨਸ਼ਾ ਤਸਕਰੀ ਕਰਕੇ ਜਿਹੜੀ ਆਪਣੀ ਜ਼ਮੀਨ ਜਾਇਦਾਦ ਕੋਈ ਉਸੇ ਵੀ ਤਰ੍ਹਾਂ ਦੀ ਮੂਵਬਲ ਜਾਂ ਇਮੋਬਲ ਪ੍ਰਾਪਰਟੀ ਬਣਾਈ ਹੈ ਉਸ ਜਾਇਦਾਦ ਨੂੰ ਅਸੀਂ ਜਿਹੜੀ ਹੈਗੀ ਹੈ ਅ ਕਰੀਬ 67 ਲੱਖ ਰੁਪਈਆ ਉਹ ਅਸੀਂ ਕੰਪੀਟੈਂਟ ਅਥਾਰਟੀ ਤੋਂ ਉਹ ਫ੍ਰੀਜ਼ ਕਰਵਾਈ ਹੈ ਅੱਜ ਚੌਂਕੀਦਾਰ ਕੱਖਾਂ ਵਾਲੀ ਐਸ ਐਚਓ ਲੰਬੀ ਸਬਨ ਸੈਕਟਰ ਮਨਿੰਦਰ ਸਿੰਘ ਤੇ ਹੋਰ ਪਿੰਡ ਦੇ ਬੰਦਿਆਂ ਨੂੰ ਨਾਲ ਲੈ ਕੇ ਅਸੀਂ ਉਹਨਾਂ ਦੇ ਘਰ ਜਿਹੜਾ ਹੈਗਾ ਕੰਪੀਟੈਂਟ ਅਥਾਰਟੀ ਦਾ ਨੋਟਿਸ ਇੱਕ ਉਹਨਾਂ ਦੀ ਵਾਈਫ ਨੂੰ ਤਮਿਲ ਕਰਾਇਆ ਹਰਜੀਤ ਸਿੰਘ ਦੀ ਨੂੰ ਔਰ ਦੂਸਰਾ ਅਸੀਂ ਇਹਨਾਂ ਬੰਦਿਆਂ ਦੀ ਹਾਜ਼ਰੀ ਦੇ ਵਿੱਚ ਉਹਦੇ ਘਰ ਦੇ ਅੱਗੇ ਇਹ ਜਿਹੜੀ ਪ੍ਰਾਪਰਟੀ ਉਹਦੀ 68 ਲੱਖ ਰੁਪਈਆ ਦੀ ਫ੍ਰੀਜ਼ ਕਰਾਈ ਆ ਉਹਦਾ ਨੋਟਿਸ ਚਪਕਾਇਆ ਹੁਣ ਇਹ ਆਪਣੀ ਇਸ ਪ੍ਰਾਪਰਟੀ ਨੂੰ ਅੱਗੇ ਬਿਲਕੁਲ ਨਾ ਵੇਚ ਸਕੂਗਾ ਨਾ ਕਿਸੇ ਕਿਸਮ ਦੇ ਤੇ ਲੋਨ ਜਾਂ ਕੋਈ ਹੋਰ ਕੋਈ ਕਾਰਵਾਈ ਕਰ ਸਕੂਗਾ ਪੂਰੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਜਿਹੜੇ ਸਾਡੇ ਸੀਨੀਅਰ ਅਫਸਰਾਂ ਤੇ ਉੱਚ ਅਫਸਰਾਂ ਦੀਆਂ ਹਦਾਇਤਾਂ ਤੇ ਅਸੀਂ ਪੂਰੇ ਜ਼ਿਲ੍ਹੇ ਦੇ ਜਿਹੜੇ ਨਸ਼ਾ ਤਸਕਰ ਹੈ ਜਿਹੜੇ ਜਾਂ ਨਸ਼ਾ ਸਮੱਗਲਰ ਉਹਨਾਂ ਨੂੰ ਇਹ ਸਖਤ ਤਾੜਨਾ ਕਰਦੇ ਆ ਕਿ ਜਾਂ ਤਾਂ ਉਹ ਨਸ਼ਾ ਤਸਕਰੀ ਦਾ ਜਿਹੜਾ ਆਪਣਾ ਕੰਮ ਆ ਬੰਦ ਕਰਕੇ ਇੱਕ ਵਧੀਆ ਸਮਾਜਿਕ ਜੀਵਨ ਜੀਉਣ ਨਹੀਂ ਇਸੇ ਤਰ੍ਹਾਂ ਹੀ ਜੇ ਉਹਨਾਂ ਦੀ ਕਿਸੇ ਕਿਸਮ ਦੀ ਜਿਹੜੀ ਪ੍ਰਾਪਰਟੀ ਉਹਨਾਂ ਨਸ਼ਾ ਤਸਕਰੀ ਕਰਕੇ ਬਣਾਈ ਹੈ ਇਸੇ ਤਰ੍ਹਾਂ ਇਹ ਫਰੀਜ਼ ਕਰਾਈ ਜਾਊਗੀ